ਹਾਂਜੀ ਬਈ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦਾ? ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਨਵੇਂ ਵਲੌਗ ਦੇ ਵਿੱਚ। ਤੇ ਬਾਬਿਓ, ਛੋਲੇ ਤੇ ਬਦਾਮ ਭਿਓ ਤੇ ਤੇ ਪਾਣੀ ਪਾ ਦਈਏ ਇਹਨਾਂ 'ਚ, ਫਿਰ ਉਡਾਉਂਦੇ ਆ ਕਬੂਤਰ। ਮਿੱਤਰੋ, ਭਰਤੇ ਨੇ ਪਾਣੀ ਦਾ ਤੇ ਓਕੇ ਰਿਪੋਰਟ ਆ। ਹੁਣ ਜਾ ਕੇ ਉਡਾਉਂਦੇ ਆ kabbotar. ਤੇ ਜਿੰਨੇ ਵੀ ਆਪਣੀ ਵੀਡੀਓ ਦੇਖਦੇ ਆ, ਕਿੱਥੋਂ ਦੇਖਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਪਤਾ ਲੱਗ ਸਕੇ ਆਪਣੀ ਵੀਡੀਓ ਕਿੱਥੇ ਕਿੱਥੇ ਤੱਕ ਦੇ ਬੰਦੇ ਦੇਖਦੇ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰਾ ਭਰਾ। ਤੇ ਹੁਣ ਉਡਾਉਂਦੇ ਆ kabbotar ਤੇ ਦੇਖਦੇ ਆ। ਕੱਲ੍ਹ ਤਾਂ ਵੈਸੇ ਦਾਣੇ ਲੇਟ ਪਏ ਐ, ਜਦੋਂ ਦਾਣੇ ਖਾ ਹਜਮ ਹੋਏ, ਖਿੱਚੇ ਵੀ ਹੋਏ, ਫਿਰ ਤਾਂ ਉਡਾਵਾਂਗੇ, ਨਹੀਂ ਫਿਰ ਬੈਠੇ ਰਹਿਣ ਦਾਂਗੇ, ਨਹੀਂ ਫਿਰ ਛਤਰੀਆਂ ਤੇ ਬਿਠਾ ਦਾਂਗੇ ਬੱਚੇ ਨੂੰ। ਦੇਖ ਲਈਏ ਬਾਬੇ ਇੱਕ ਵਾਰ, ਫਿਰ ਉਡਾਉਂਦੇ ਆ। ਬਈ ਮਿੱਤਰੋ, ਇੱਕ ਤਾਂ ਇਹ ਉਡਾਉਂਦੇ ਆ ਘੰਡ ਝੱਲ ਡੰਡੇ ਵਾਲਾ, ਤੇ ਇੱਕ ਇਹ ਉਡਾਉਂਦੇ ਆ, ਇਹਦੇ ਦਾਣੇ ਘੱਟ ਐ, ਉਡਾ ਤੇ ਆਏ। ਤੇ ਇੱਕ ਉਡਾਉਣਾ ਇਹ kabbotar, ਇਹਨੂੰ ਪਾਣੀ ਲਾ ਤੇ ਅੱਜ ਉਡਾ ਤੇ ਆਏ ਵੀ। ਤੇ ਹੋਰ ਦੇਖ ਕੇ ਇੱਕ ਇਹ ਵੀ ਉਡਾ ਦੇਣਾ ਘੰਡ ਪੂੰਛ ਵਾਲਾ। ਤੇ ਇੱਧਰੋਂ ਬਾਕੀਆਂ ਦੇ ਇਹਦੇ ਵੀ ਦਾਣੇ ਖਾਏ ਵੇ। ਝਾਲਰ ਵਾਲੇ ਦੇ ਘੱਟ, ਝਾਲਰ ਵਾਲੇ ਨੂੰ ਉਡਾ ਦਿੰਦੇ ਆ। ਤੇ ਇਹਦੇ ਵੀ ਬਾਬੇ ਥੋੜ੍ਹੇ ਜਿਹੇ ਦਾਣੇ ਆ, ਉਡਾ ਦਿੰਦੇ ਆ, ਕੋਈ ਚੱਕਰ ਨਹੀਂ। ਤੇ ਇੱਕ ਨੂੰ ਨਹੀਂ ਉਡਾਵਾਂਗੇ, ਸ਼ਾਖ ਨੂੰ, ਹੱਬੇ ਨੂੰ। ਤੇ ਬਾਕੀ ਇਹਨਾਂ ਨੂੰ ਬਿਠਾ ਦਿੰਦੇ ਆ ਛਤਰੀ ਤੇ। ਤੇ ਹਾਂਜੀ ਲੋ ਵੀ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਕਬੂਤਰਾਂ ਕੋਲੇ। ਤੇ ਜੋੜੀਆਂ ਆਪਾਂ ਨੇ ਬਾਬੇ ਤੋੜਤੀਆਂ, ਜਿਨ੍ਹਾਂ ਨੇ ਅੰਡੇ ਧਰੇ ਬਸ ਉਹੀ ਲੱਗੀਆਂ ਹੋਈਆਂ ਏ। ਉਹ ਵੀ ਤੁਹਾਨੂੰ ਦੱਸ ਦਿੰਦੇ ਉਹਨਾਂ ਦਾ ਕਿਆ ਸੀਨ ਹੋਊਗਾ। ਓ ਯਾਰ, ਇੱਕ ਤਾਂ ਚਾਬੀ ਫਸ ਜਾਂਦੀ ਆ ਇਹਦੇ ਵਿੱਚ। ਤੇ ਬਾਬੇ ਗੱਲ ਇੱਦਾਂ ਆ, ਜਿਨ੍ਹਾਂ ਦੇ ਤਾਂ ਬੱਚੇ ਪਲ ਗਏ ਸੀ, ਉਹ ਜੋੜੀਆਂ ਆਪਾਂ ਨੇ ਤੋੜਤੀਆਂ। ਜਿਹੜੀ ਆਪਣੀ ਉਨਾਹਠ ਗਿਆਰਾਂ ਵਾਲੀ ਕਬੂਤਰੀ ਆ, ਉਹ ਸਾਹਮਣੇ ਬੈਠੀ। ਇਹ ਇਹ ਥੋੜ੍ਹਾ ਜਿਹਾ ਸੁੱਕਰੀ ਸੀ ਇਹ ਵਾਲੀ ਕਬੂਤਰੀ, ਤਾਂ ਕਰਕੇ ਇਹ ਤੋੜਤੀ। ਬੱਚੇ ਆਪਾਂ ਖੁਦ ਪਾਲ ਦਾਂਗੇ, kabbotar ਦਈ ਜਾਊਗਾ ਚੋਗਾ ਥੋੜ੍ਹਾ ਬਹੁਤਾ, ਤੇ ਬਾਕੀ ਆਪਾਂ ਛੋਲੇ ਛੂਲੇ ਦੇ ਦਿਆ ਕਰਾਂਗੇ। ਤੇ ਇੱਧਰ ਰਹਿ ਗਈਆਂ ਬਾਬੇ ਬੱਚੇ ਤੇ ਸਾਰੀਆਂ ਕਬੂਤਰੀਆਂ ਜਿਹੜੀਆਂ ਹੈਗੀਆਂ। ਤੇ ਇੱਕ ਇਹ ਬਿੰਗਾ ਛੱਡਿਆ ਹੋਇਆ ਨਰ, ਤੇ ਇੱਕ ਆਹ ਜੋੜੀ ਹੈ ਬਸ, ਇਹਦਾ ਨਰ ਹੈ ਆਹ ਜੋੜੀ ਦਾ।
ਬਾਕੀ ਸਾਰੀਆਂ ਇੱਧਰ ਕਬੂਤਰੀਆਂ ਰਹਿ ਗਈਆਂ, kabbotar ਆਪਾਂ ਨੇ ਛੱਡਤੇ ਦੂਸਰੇ ਖੁੱਡੇ 'ਚ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਪਾਣੀ ਪੂਣੀ ਆਪਾਂ ਨੇ ਧੋ ਕੇ ਪਾਤਿਆ ਸੀ, ਇਹਦੀ ਕੋਈ ਦਿੱਕਤ ਨਹੀਂ। ਤੇ ਹੁਣ ਰੱਖਦੇ ਆ ਬਾਬਿਓ, ਬਸ ਇਹਦੇ ਬੱਚੇ ਪਲਾਵਾਂਗੇ ਦੋ ਦੋ ਹੋਰ ਦੇਖ ਲਾਂਗੇ ਬਸ, ਜੇ ਮੌਸਮ ਸਹੀ ਰਹੇ ਤਾਂ, ਨਹੀਂ ਇਹ ਵੀ ਜੋੜੀ ਤੋੜ ਦਾਂਗੇ। ਤੇ ਹੁਣ ਬਾਬਿਓ ਇੱਧਰ ਦਿਖਾਉਂਦੇ ਆ ਤੁਹਾਨੂੰ kabbotar. ਦੇਖੋ ਚੀਨਾ kabbotar ਸੀ, ਇਹ ਸੀ ਦੋ, ਇਹ ਸੀ ਇੱਕ, ਇਹ ਸੀ। ਇਹ ਸਾਰੇ ਬਾਬੇ ਆਪਾਂ ਨੇ ਇੱਧਰ ਛੱਡਤੇ ਆ। ਇਹ ਤਾਂ ਛੱਡੇ ਆ ਕਿਉਂਕਿ ਉੱਧਰ ਕਬੂਤਰੀਆਂ ਤਾਂ ਕਿ ਮਿਲੇ ਨਾ। ਇੱਧਰ ਜੋੜੀਆਂ ਅੰਡੇ ਧਰਤੇ, ਇਹਨਾਂ ਨਾਲ ਮਿਲ ਨਹੀਂ ਸਕਦੇ। ਜਦੋਂ ਬੱਚੇ ਨਿਕਲ ਗਏ ਉਦੋਂ ਆਪਾਂ ਨੇ ਤੋੜਨੀਆਂ ਇਹ ਜੋੜੀਆਂ, ਕੋਈ ਦਿੱਕਤ ਨਹੀਂ। ਠੀਕ ਹੈ ਬਾਬਿਓ। ਤੇ ਬੱਚੇ ਐ, ਬੱਚਿਆਂ ਨੂੰ ਕੱਲ੍ਹ ਆਪਾਂ ਤੋਂ ਛੋਲੇ ਪਾ ਨਹੀਂ ਹੋਏ, ਤਾਂ ਕਰਕੇ ਬੱਚੇ ਥੋੜ੍ਹੇ ਜਿਹੇ ਉਹ ਹੈ। ਅੱਜ ਭਿਓ ਤੇ ਇਹਨਾਂ ਲਈ, ਖਤਮ ਹੋਏ ਹੋਏ ਸੀ ਛੋਲੇ, ਕੱਲ੍ਹ ਆਪਾਂ ਲਿਆਂਦੇ ਤੇ ਅੱਜ ਪਾਵਾਂਗੇ ਇਹਨਾਂ ਨੂੰ। ਤੇ ਬਾਕੀ ਹੁਣ ਇਹਨਾਂ ਨੂੰ ਰੱਖ ਦਿੰਦੇ ਆ ਦਾਣਾ ਪਾਣੀ, ਟਰੇ ਸਾਫ਼ ਕਰ ਦਈਏ। ਤੇ ਹੁਣ ਤੁਹਾਨੂੰ ਇੱਕ ਵਾਰ ਇੱਧਰ ਨਿਗਾਹ ਮਰਾ ਦਈਏ ਕਿ ਨਾ, ਜਿਹੜੀ ਤਾਂ ਇਹ ਜੋੜੀ ਹੈ ਇਹਨੇ ਦੋ ਅੰਡੇ ਦੇਤੇ ਹੈ। ਜਦੋਂ ਇਹ ਜੋੜੀ ਅੰਡੇ ਧਰ ਦੂਗੀ, ਇੱਥੇ ਵਾਲੀ ਸ਼ਾਹ ਅੱਖੀ ਕਬੂਤਰੀ ਜਿਹੜੀ ਇਹ ਬੈਠੀ ਹੈ, ਇਹ ਸ਼ਾਹ ਅੱਖੀ ਬੈਠੀ ਹੈ, ਇਹ ਨਾਲ kabbotar ਲੱਗਿਆ ਹੋਇਆ ਏ, ਇਹੀ ਬਿੰਗ ਬਿੰਗੇ ਪੈਰ ਵਾਲਾ। ਜਦੋਂ ਇਹ ਅੰਡੇ ਧਰ ਦੂੰਗੇ, ਇਹਨਾਂ ਨੀਚੇ ਰੱਖ ਦੂੰਗੇ। ਚਲੋ ਨਹੀਂ ਕਰ, ਇੱਦਾਂ ਕਰਦੇ, ਇੱਕ ਝੋਲੀ ਇਹ ਤੋਂ ਪਲਵਾ ਲੈਂਦੇ ਆ ਤੇ ਇੱਕ ਝੋਲੀ ਇਹਨਾਂ ਦੀ ਵੀ ਪਲਵਾ ਕੇ ਦੇਖ ਲੈਂਦੇ ਦੋਹਾਂ ਦੀ ਆਪਸ 'ਚ ਕਿਵੇਂ ਉੱਡਦੇ ਆ ਇਹਨਾਂ ਦੇ, ਪਤਾ ਲੱਗ ਜੂਗਾ ਕਿਹੜਾ। ਨਹੀਂ ਫਿਰ ਚੁਕਾ ਦਾਂਗੇ ਸਾਰਿਆਂ ਤੋਂ। ਬਸ ਹੁਣ ਇੱਕ, ਦੋ ਤੇ ਤਿੰਨ, ਤਿੰਨਾਂ ਤੋਂ ਦੋ ਦੋ ਬੱਚੇ ਪਲਵਾ ਲੈਂਦੇ ਆ, ਬਹੁਤ ਹੈ। ਫਿਰ ਤਿੰਨੇ ਜੋੜੀਆਂ ਤੋੜ ਦਾਂਗੇ। ਇਹ ਉੱਪਰ ਵਾਲੀਆਂ ਤੋੜਦੀ, ਇਹਦੇ ਬੱਚੇ ਰਹਿ ਗਏ ਇਕੱਲੇ। ਤੇ kabbotar ਇਹਦਾ ਬੈਠਾ ਹੋਊਗਾ ਇੱਧਰ, ਇਹ ਬੈਠਾ। ਤੇ ਹੁਣ ਇਹਨਾਂ ਨੂੰ ਪਾ ਦਈਏ ਦਾਣੇ, ਬੱਚਿਆਂ ਨੂੰ ਦੇ ਦੂੰਗੇ ਚੋਗਾ ਚੁੱਗਾ। ਤੇ ਇਹ ਜੋੜੀ ਲਾਈ ਹੋਈ ਹੈ ਉੱਪਰ, ਇਹ ਹਲੇ ਮਿਲੀ ਨਹੀਂ, ਇਹਨੂੰ ਬੰਦੇ ਰਹਿਣ ਦਿੰਦੇ ਆ। ਤੇ ਪਾਉਂਦੇ ਆ ਹੁਣ ਬਾਬੇ ਇਹਨਾਂ ਨੂੰ ਦਾਣੇ। ਲੋ ਬਈ ਮਿੱਤਰੋ, ਦਾਣੇ ਆਪਾਂ ਨੇ ਰੱਖਦੇ ਆ, ਖਾਣ ਦੋ ਇਹਨਾਂ ਨੂੰ। ਆਪਾਂ ਚੱਲਦੇ ਆ ਹੁਣ ਬਾਹਰ। ਤੇ ਇਹ ਬੈਠੀ ਹੈ ਕਬੂਤਰੀ ਅੰਡਿਆਂ ਤੇ, ਤੇ ਹੁਣ ਚੱਲਦੇ ਆਪਾਂ ਬਾਹਰ। ਲੋ ਬਈ ਮਿੱਤਰੋ, ਖੁੱਡੇ ਤੇ ਪਾਤੇ ਆ ਨੀਰੂ ਤੇ ਘੋਲੂਆ ਪਾਤੇ ਆ ਇਸ ਮਿੰਟ ਦਾ, ਤੇ ਹੁਣ ਚੋਊਗਾ ਨਹੀਂ। ਤੇ ਇੱਕ ਇਹ ਕਰੀਏ ਕਾਰਾਗਿਰੀ ਇਹਦੇ ਤੇ, ਇਹ ਓਕੇ ਰਿਪੋਰਟ ਹੋ ਗਿਆ ਕੰਮ, ਅੰਦਰ ਤੋਂ ਵੀ ਕਰਤੇ ਆ ਬਿਲਕੁਲ, ਇਹ ਓਕੇ ਹੋ ਗਿਆ ਕੰਮ।
ਤੇ ਬਾਕੀ ਦਾਣੇ ਟਰੇ ਝਾੜ ਕੇ ਚੱਕ ਲਾਉਂਦੇ ਆ ਬਾਹਰ, ਹਵਾ ਲੱਗ ਲੂਗੀ ਤੇ ਬਾਅਦ ਚ ਪਾਵਾਂਗੇ ਇਹਨਾਂ ਨੂੰ ਦਾਣੇ। ਇਹ ਕੰਮ ਹੋ ਗਿਆ ਬਾਬੇ ਓਕੇ ਤੇ ਡਨ ਹੈ। ਬਸ ਕਬੂਤਰ ਬੈਠੇ ਆ, ਬੈਠੇ ਰਹਿਣ ਦੋ ਇਹਨਾਂ ਨੂੰ, ਕੋਈ ਚੱਕਰ ਨਹੀਂ। ਤੇ ਲੋ ਬਈ ਮਿੱਤਰੋ, ਇੱਧਰ ਵੀ ਓਕੇ ਬੈਠੇ ਆ ਕਬੂਤਰ ਸਾਰੇ ਹੀ। ਤੇ ਜਿਹੜਾ ਇਹ ਖੁੱਡਾ ਇੱਥੋਂ ਚੋਂਦਾ ਸੀ ਇਹ ਮਾੜਾ ਮੋਟਾ, ਉਹ ਵੀ ਨਹੀਂ ਚੋਊਗਾ। ਤੇ ਉਹ ਜਿਹੜਾ ਉਹ ਇੱਟਾਂ ਕੋਲ ਤੋਂ ਚੋਂਦਾ ਸੀ, ਉਹਦੇ ਤੇ ਵੀ ਆਪਾਂ ਨੇ ਐਨ ਪਾ ਤਿਆ ਘੋਲੂਆ, ਐਨ ਵਧੀਆ ਹੋ ਗਿਆ। ਤੇ ਕਬੂਤਰ ਆਪਣੇ ਉੱਡਦੇ ਆ। ਇਹ ਆ ਗਏ, ਇਹ ਆ ਗਏ ਬਾਬਿਓ, ਛਤਰੀ ਖੜੀ ਆ ਨੀਚੇ ਤੇ ਡਨ ਹੈ। ਲੱਗਣ ਦੋ ਇਹਨੂੰ ਹੁਣ ਹਵਾ, ਫਿਰ ਇਹ ਚਾਦਰ ਚੁੱਦਰ ਪਾ ਦਾਂਗੇ, ਨਹੀਂ ਰਹਿਣ ਵੀ ਦਵਾਂਗੇ ਜੇ ਐਵੇਂ ਸਰਦਾ ਹੋਇਆ। ਤੇ ਚੱਲਦੇ ਆ ਹੁਣ ਬਾਬੇ ਨੀਚੇ। ਜੀ ਲੋ ਬਾਈ ਮਿੱਤਰੋ, ਤੇ ਕਬੂਤਰ ਬੈਠ ਗਏ ਆ ਕੇ ਸਾਰੇ, ਆਪਾਂ ਨੇ ਛਤਰੀਆਂ ਦੇ ਬਿਠਾਤੇ ਬਾਕੀ ਵੀ। ਤੇ ਇੱਕ ਛਤਰੀ ਇਹ ਖੜੀ ਹੈ ਤੇ ਆਪਣਾ ਨਵਾਂ ਬੱਚਾ ਸੀ ਜਿਹੜਾ ਉਹ ਬੈਠਾ ਕੋਠੀ ਤੇ, ਇੱਧਰ ਚਾਚੇ ਵਾਲੀ ਤੇ। ਤੇ ਸਰੋਂ ਵੀ ਫੋਲਤੀ ਹੈ ਬਾਬਿਓ, ਪੀਲੀ ਸਰੋਂ ਸੀ ਪਈ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਆਪਾਂ ਰੱਖ ਲਾਂਗੇ, ਬਾਕੀ ਘਰ ਦੇ ਦੇ ਦਾਂਗੇ। ਤੇ ਫੋਲਤੀ ਹੈ, ਧੁੱਪ ਲੱਗ ਲੂਗੀ। ਤੇ ਬਾਕੀ ਬਾਬੇ ਇੱਧਰ ਕਣਕ ਵੀ ਫੋਲੀ ਹੋਈ ਹੈ ਅੱਜ, ਨੀਚੇ ਫੋਲਤੀ ਥੋੜ੍ਹੀ, ਇੱਧਰ ਮੰਜੇ ਤੇ ਫੋਲਤੀ ਤੇ ਇਹ ਫੋਲਤੀ, ਤੇ ਭਰ ਕੇ ਰੱਖ ਲਾਂਗੇ ਇੱਕ ਡਰਮ ਆਪਾਂ। ਤੇ ਡਨ ਹੈ ਬਾਬਿਓ, ਓਕੇ ਹੈ ਰਿਪੋਰਟ। ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, channel ਨੂੰ ਕਰ ਲਿਓ subscribe. ਬਦਾਮ ਤੇ ਛੋਲੇ ਭਿੱਜ ਗਏ ਬਸ ਆਪਣੇ, ਹੁਣ ਪਾ ਦਾਂਗੇ ਇਹਨਾਂ ਨੂੰ ਥੋੜ੍ਹੀ ਦੇਰ ਤੱਕ। ਇੰਨਾ ਬੈਠਣ ਦੋ ਇਹਨਾਂ ਨੂੰ ਧੁੱਪਾਂ 'ਚ, ਲੈਣ ਦੋ ਧੁੱਪਾਂ ਦਾ ਆਨੰਦ, ਐਨ ਲੱਗ ਲੂਗੀ ਧੁੱਪਾਂ। ਤੇ ਬੱਚਾ ਕਰ ਰਹੇ ਆ ਸਿੱਧਾ, ਆ ਜਾਊਗਾ ਛਤਰੀ ਦੇ ਉੱਪਰੇ ਆਪਾਂ ਵੀ ਇਸ ਟਾਈਮ। ਤੇ ਬਸ ਉਸ ਤੋਂ ਬਾਅਦ ਕਰਕੇ ਇਹਨਾਂ ਨੂੰ ਬੰਦ, ਦਾਣਾ ਪਾਣੀ ਪਾ ਦਾਂਗੇ। ਤੇ ਸੁਲਤਾਨ ਬੈਠਾ ਹੈ ਉੱਪਰਲੀ ਛਤਰੀ ਤੇ, ਤੇ ਬਾਕੀ ਇਹ ਬੈਠੇ ਆ। ਓਕੇ ਰਿਪੋਰਟ ਹੈ। ਬਈ ਮਿੱਤਰੋ, ਆ ਗਿਆ ਬੱਚਾ ਵੀ ਛਤਰੀ ਤੇ, ਤੇ ਬਾਕੀ ਛਤਰੀ ਆਹ ਇੱਧਰ ਲਾਤੀ, ਇੱਕ ਇੱਧਰ ਲਾਤੀ। ਓਕੇ ਰਿਪੋਰਟ ਹੈ। ਹਾਂਜੀ ਲੋ ਬਈ ਮਿੱਤਰੋ, ਕਬੂਤਰ ਕਰਤੇ ਸੀ ਆਪਾਂ ਨੇ ਬੰਦ, ਹੋ ਗਏ ਤਕਰੀਬਨ ਦਸ ਕੁ ਮਿੰਟ। ਪੀਣ ਦੋ ਇਹਨਾਂ ਨੂੰ ਹੁਣ ਪਾਣੀ, ਤੇ ਉਸ ਤੋਂ ਬਾਅਦ ਪਾ ਦਾਂਗੇ ਬਦਾਮ ਬਦੂਮ। ਹਾਂਜੀ ਲੋ ਬਈ ਮਿੱਤਰੋ, ਪਾਉਂਦੇ ਹੁਣ ਦਾਣੇ, ਬਦਾਮ ਪਾਤੇ ਆਪਾਂ ਨੇ, ਪਾਣੀ ਪਹਿਲਾਂ ਪਿਲਾਤੇ ਅਸੀਂ, ਪਾਣੀ ਪਾ ਕੇ ਹੁਣ ਬਦਾਮ ਪਾ ਦਿੰਦੇ ਆ। ਬਦਾਮ ਬਦੂਮ ਖਿਲਾ ਕੇ ਹੁਣ ਦਾਣੇ ਪਾਤੇ ਹੈ। ਲੱਗ ਗਿਆ ਕਬੂਤਰ ਖਾਣ, ਤੇ ਇੱਕ ਕੌਲੀ ਹੋਰ ਲਿਆਣ ਕੇ ਪਾ ਦਿੰਦੇ ਆ। ਹੁਣ ਚੱਲਦੇ ਉੱਪਰ ਕਬੂਤਰਾਂ ਨੂੰ ਛੋਲੇ ਦੇਣ ਬੱਚਿਆਂ ਨੂੰ, ਤੇ ਉੱਪਰ ਵਾਲਿਆਂ ਨੂੰ ਵੀ ਦਾਣੇ ਪਾ ਦਈਏ। ਲੋ ਬਾਈ ਮਿੱਤਰੋ, ਪਹੁੰਚ ਗਏ ਆਪਾਂ ਉੱਪਰ ਤੇ ਰੱਖਤੇ ਆ ਕਬੂਤਰਾਂ ਨੂੰ ਦਾਣੇ, ਤੇ ਖਾਣ ਦੋ ਇਹਨਾਂ ਨੂੰ।
ਤੇ ਇੱਧਰੋਂ ਬਾਬਿਓ ਸੁੱਕ ਚੱਲਿਆ ਇਹ ਜਿਹੜੀ ਆਪਾਂ ਨੇ ਲਪਾਈ ਪਲਸਤਰ ਕਰਿਆ ਏ, ਤੇ ਉੱਪਰ ਵੀ ਐਨ ਦੇਖੋ ਬਾਬਿਓ, ਦੇਖੋ ਵਧੀਆ ਹੋ ਜਾਊਗਾ ਹੁਣ, ਨਹੀਂ ਚੋਊਗਾ। ਮੈਂ ਇਹਦੇ ਉੱਪਰ ਵੀ ਥੋੜ੍ਹਾ ਥੋੜ੍ਹਾ ਗੇਰ ਦਾਂਗੇ, ਕੋਈ ਚੱਕਰ ਨਹੀਂ, ਕਰ ਦਾਂਗੇ ਇਹਨੂੰ ਥੋੜ੍ਹਾ ਜਿਹਾ ਹੋਰ ਸੈੱਟ। ਤੇ ਛੋਲੇ ਲਿਆਂਦੇ ਆਪਾਂ ਨੇ, ਉੱਪਰ ਇਹ ਪਏ ਐ। ਤੇ ਹੁਣ ਬੱਚੇ ਚੱਕਦੇ ਆ, ਬੱਚਿਆਂ ਨੂੰ ਦਿੰਦੇ ਆ ਛੋਲੇ। ਦੋ ਤਾਂ ਬੱਚੇ ਇਹ ਐ ਤੇ ਦੋ ਇਹ ਬੱਚੇ ਐ, ਤੇ ਚਾਰਾਂ ਨੂੰ ਚੱਕ ਕੇ ਛੋਲੇ ਦੇ ਦਿੰਦੇ ਆ। ਚੱਲਦੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿੱਥੇ ਕਿੱਥੇ ਤੋਂ ਦੇਖਦੇ ਆ, ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਜੀ ਆਪਾਂ ਆਪਣੀ ਅਗਲੀ ਵੀਡੀਓ ਵਿੱਚ, ਧੰਨਵਾਦ।